ਨਿਆਣਾ ਨਾ ਹੋਣ ਦਾ ਮੁੰਡਿਆਂ 'ਚ ਵੱਡਾ ਕਾਰਨ ਕੀ ਰਹਿੰਦਾ ਜੀ?
ਵੱਡਾ ਮੁੰਡਾ ਮੁੰਡਿਆਂ ਦੇ ਪੱਖ ਤੋਂ ਵੱਡਾ ਕਾਰਨ ਇਹ ਰਹਿੰਦਾ ਕਿ ਜਾਂ ਤਾਂ ਉਹ ਮਾੜਾ ਮੋਟਾ ਕੁਝ ਖਾਂਦੇ ਹੁੰਦੇ ਆ, Sperm ਨਹੀਂ ਠੀਕ ਬਣਦਾ।
ਮੁੰਡਿਆਂ ਦੇ ਪੱਖ ਤੋਂ। ਠੀਕ।
ਦੂਜਾ, ਉਹਨਾਂ ਦੇ Sperm ਕਾਊਂਟ ਪੂਰੇ ਨਹੀਂ ਹੁੰਦੇ। ਅੱਛਾ, ਕਈ ਵਾਰੀ ਹੁੰਦਾ ਕਿ ਕਿਸੇ ਦਾ Sperm ਹੀ ਹੈ ਨਹੀਂ।
ਅੱਛਾ, ਹੈ ਹੀ ਨਹੀਂ।
ਹੁਣ ਜਿਹਦਾ ਨਿਲ Sperm ਆ, ਉਹਦੇ 'ਚ ਬਹੁਤ ਸਾਰੇ ਵੈਦ ਨੇ, ਬਹੁਤ ਸਾਰੇ ਡਾਕਟਰ ਨੇ ਦਾਅਵਾ ਕਰ ਦਿੰਦੇ ਆ ਵੀ ਨਿਲ Sperm ਦਾ ਤਾਂ ਅਸੀਂ ਦਵਾਈ ਦੇ ਦਾਂਗੇ, ਇੰਨਾ ਲੱਖ ਰੁਪਇਆ ਖਰਚ ਦੇ, ਆਹ ਖਰਚ ਦੇ, ਤੇਰਾ ਠੀਕ ਹੋ ਜਾਊਗਾ। ਜਦ ਕਿ ਮੈਂ ਕਹਿੰਦਾ ਅਗਰ ਕੋਈ ਨਿਲ Sperm ਦੇ ਉੱਤੇ ਗੱਲ ਕਰਦਾ, ਕੋਈ ਤੁਹਾਨੂੰ ਕਹਿੰਦਾ ਵੀ Sperm nil ਆ ਤਾਂ ਮੈਂ ਉਹਦੇ ਲਈ ਦਵਾਈ ਦਿੰਦਾ ਤਾਂ ਉਹ ਬਣ ਜਾਣਗੇ Sperm, ਉਹ ਬਈ ਗੱਲ ਸੁਣੋ, ਜਿਹੜੇ ਕਾਰਖਾਨੇ 'ਚ ਮਸ਼ੀਨ ਹੀ ਹੈ ਨਹੀਂ, ਉਸ ਕਾਰਖਾਨੇ 'ਚੋਂ ਪ੍ਰੋਡਕਸ਼ਨ ਕਿੱਥੋਂ ਆਊਗੀ?
ਹੂੰ ਠੀਕ ਹੈ।
ਸਮਝੋ ਗੱਲ। ਹਾਂ, ਇੱਕ ਚੀਜ਼ ਹੋ ਸਕਦੀ ਆ ਕਿ ਜੇ ਉਹਨੂੰ ਉਹਨੂੰ ਬਾਇਓਪਸੀ ਇੱਕ ਟੈਸਟ ਹੁੰਦਾ, ਉਹਦਾ ਬਾਇਓਪਸੀ ਹੁੰਦਾ ਟੈਸਟੀਕਲ ਦੇ ਨੀਚੇ ਥੋੜ੍ਹਾ ਜਿਹਾ ਇੱਕ ਥੋੜ੍ਹੀ ਜਿਹੀ ਇਹਦੀ ਤਕਲੀਫ ਵੀ ਹੁੰਦੀ ਆ, ਸਹਿਣੀ ਪੈਂਦੀ ਆ ਜੇ ਆਪਾਂ ਨੂੰ ਤਕਲੀਫ ਹੈ ਤਾਂ। ਉਹਦੇ ਥੱਲੇ ਜੇ ਅਗਰ Sperm ਹੈਗਾ, ਕਈ ਵਾਰੀ ਹੁੰਦਾ ਕਿ ਅੱਗੇ ਨਸ ਬਲੌਕ ਆ, Sperm ਉਹਦੇ ਵਿੱਚ ਪਾਸ ਹੀ ਨਹੀਂ ਹੋ ਰਿਹਾ, ਅੰਦਰ ਬਣ ਰਿਹਾ Sperm, ਉਹ ਕਈ ਵਾਰੀ ਟੈਸਟ 'ਚ ਪਤਾ ਨਹੀਂ ਲੱਗਦਾ, ਪਰ ਜਦੋਂ ਬਾਇਓਪਸੀ ਟੈਸਟ ਹੁੰਦਾ ਤਾਂ ਉਹ ਬਹੁਤ ਵਿਸ਼ਵਸਨੀय ਲੋਕਾਂ 'ਤੇ ਕਰਵਾਉਣਾ ਪੈਂਦਾ ਉਹ, ਅਤੇ ਜਦੋਂ ਉਹ ਹੁੰਦਾ ਉਹਦੇ ਨੀਚੇ ਅਗਰ Sperm ਹੈਗਾ ਫਿਰ ਆਈ ਵੀ ਐਫ ਦਾ ਸਹਾਰਾ ਲਿਆ ਜਾ ਸਕਦਾ।
ਜੀ। ਇੱਕ ਵੈਸਾ Sperm ਵਧਾਉਣ ਦੇ ਲਈ ਕੀ ਨੁਸਖਾ ਹੈਗਾ ਤੇ Sperm ਘੱਟ ਰਹਿੰਦਾ ਕਿਉਂ ਆ?
ਹਾਂ, Sperm ਘੱਟ ਰਹਿੰਦਾ ਜਿਹੜੇ ਲੋਕਾਂ ਦਾ ਖੁਰਾਕ ਦਾ ਟਾਈਮ ਕੋਈ ਨਹੀਂ, ਮਤਲਬ ਉਹਨਾਂ ਨੇ ਜ਼ਿਆਦਾ ਜੰਕ ਫੂਡ ਖਾਣਾ।
ਹੂੰ
ਹੁਣ ਜਿਵੇਂ ਪਹਿਲਾਂ ਕਿਵੇਂ ਹੁੰਦੇ ਸੀ ਇੰਨੇ ਨਿਆਣੇ, ਆਪਾਂ ਸਾਗ, ਮੱਕੀ ਦੀ ਰੋਟੀ, ਲੱਸੀ, ਮਿੱਟੀ ਦੀਆਂ ਹਾਂਡੀਆਂ 'ਚ ਬਣਨਾ।
ਹੁਣ ਬਰਗਰ, ਪੀਜ਼ੇ, ਫਰੈਂਚ ਫਰਾਈਜ਼।
ਹੁਣ ਹੁਣ ਪਹਿਲੀ ਗੱਲ ਜੇ ਬਣਦਾ ਵੀ ਹੈ ਸਾਗ ਸੱਤੂ ਆਪਣੇ ਘਰਾਂ 'ਚ ਤਾਂ ਉਹ ਬਣਦਾ ਕਿੱਥੇ ਆ? ਕੁੱਕਰ 'ਚ ਬਣਦਾ, ਜਿਹੜਾ ਆਲਰੇਡੀ ਐਲੂਮੀਨੀਅਮ ਦਾ, ਉਹਦੇ ਵਿੱਚ ਕਿੰਨਾ ਜ਼ਹਿਰ ਆ। ਅਤੇ ਇਸੇ ਤਰ੍ਹਾਂ ਜਿਹੜਾ ਹਾਂਡੀ 'ਚ ਬਣਦਾ ਸੀ, ਅਸੀਂ ਖਾਂਦੇ ਰਹੇ, ਆਪਾਂ ਖਾਂਦੇ ਰਹੇ, ਕਾੜਨੀ ਦਾ ਦੁੱਧ ਪੀਤਾ ਅਤੇ Sperm ਦੀ ਕੀ ਐਸੀ ਕੀ ਤੈਸੀ ਨਾ ਬਣੇ। ਅਤੇ ਹੁਣ ਕੀ ਹੋ ਗਿਆ? ਹੁਣ ਕੁਛ ਵੀ ਨਹੀਂ ਹੈਗਾ ਆਪਣੇ ਪੱਲੇ। ਹੁਣ ਕੀ ਆ? ਹੁਣ ਐਡੇ ਐਡੇ ਡੱਬੇ ਜਿੰਮ 'ਚ ਜਾ ਕੇ ਡੌਲੇ ਅਤੇ ਉਹ ਥੱਲੇ ਸਮਾਨ, ਸਿਸਟਮ ਖਰਾਬ ਹੋ ਜਾਂਦਾ। ਮਤਲਬ ਕਹਿਣ ਦਾ ਕਿ ਇਹਦੇ ਵਿੱਚ ਮੈਂ ਇੱਕੋ ਗੱਲ ਕਹਿਣਾ ਹੁੰਦਾ ਕਿ ਅਗਰ Sperm ਵਧਾਉਣਾ ਤੁਸੀਂ ਬਾਹਲੇ ਚੱਕਰਾਂ 'ਚ ਨਾ ਪਾਓ ਵੈਦਾਂ ਦੇ ਜਾਂ ਡਾਕਟਰਾਂ ਦੇ, ਜਿੰਨਾ ਚੱਕਰ 'ਚ ਪਈ ਜਾਓਗੇ ਅਭਿਮਨਿਊ ਦੀ ਤਰ੍ਹਾਂ ਚੱਕਰ ਵੀ ਉਹ 'ਚ ਫਸੀ ਜਾਓਗੇ। ਇਹਦੇ ਲਈ ਕੌਂਚ ਬੀਜ, ਕੌਂਚ ਬੀਜ, ਫਿਰ ਇੱਕ ਵਾਰੀ ਬੋਲਦਾ, ਕੌਂਚ ਬੀਜ, ਇਕੱਲੇ ਕੌਂਚ ਬੀਜ ਦਾ ਪਾਊਡਰ ਬਣਾ ਕੇ ਖਾ ਲਓ, ਦੂਜੀ ਚੀਜ਼ ਦੀ ਲੋੜ ਹੀ ਨਹੀਂ। ਜਿਗਰ 'ਚ ਗਰਮੀ, ਹਰ ਇੱਕ ਵੈਦ ਐ ਉਂਗਲੀ ਹੱਥ ਰੱਖ ਕੇ ਕਹਿ ਦਿੰਦਾ ਤੇਰੇ ਤਾਂ ਲੀਵਰ 'ਚ ਗਰਮੀ ਪਈ ਹੋਈ ਆ। ਬਈ ਲੀਵਰ 'ਚ ਗਰਮੀ ਕਿਹਦੇ ਨਹੀਂ ਅੱਜ ਦੀ ਡੇਟ 'ਚ, ਸਭ ਦੇ ਹੀ ਆ, ਉਹ ਵੈਦ ਦੀ ਨਬਜ਼ ਫੜ ਲਿਓ ਉਹਦੇ ਵੀ ਪਈ ਹੋਊਗੀ। ਇਹਦਾ ਸਭ ਤੋਂ ਵਧੀਆ ਇਲਾਜ ਹੈ ਔਲਿਆਂ ਦਾ ਪਾਊਡਰ। ਔਲੇ ਜੇ ਤੁਸੀਂ ਹੁਣ ਕਹੋਗੇ ਔਲਿਆਂ ਦਾ ਮੁਰੱਬਾ ਖਾ ਲਈ ਜੀ, ਫਿਰ ਖਾਈ ਜਾਓ, ਪੁੱਠੇ ਘੜੇ 'ਤੇ ਪਾਣੀ ਜਿੰਨਾ ਪਾਉਣਾ ਪਾਈ ਜਾਓ। ਲੇਕਿਨ ਜੇ ਔਲਿਆਂ ਦਾ ਚੂਰਨ ਖਾਓਗੇ ਤੁਸੀਂ, ਔਲੇ ਦਾ ਚੂਰਨ, ਤਿਰਫਲਾ ਦਾ ਚੂਰਨ, ਆਹ ਦੋ ਤਿੰਨ ਚੀਜ਼ਾਂ ਮੇਰੀਆਂ ਕਹਿਣ 'ਤੇ ਅਪਣਾ ਲਓ, ਜ਼ਿੰਦਗੀ 'ਚ ਨਾ ਤੁਸੀਂ ਬੁੱਢੇ ਹੋਵੋਗੇ। ਬੁੱਢੇ ਇਨ ਦਾ ਸੈਂਸ ਇਹ ਨਹੀਂ ਕਿ ਬੁਢਾਪਾ ਹੀ ਨਹੀਂ ਆਊਗਾ, ਉੱਤੋਂ ਚਿੱਟੇ ਹੋ ਜਾਓਗੇ, ਅੰਦਰੋਂ ਮਜ਼ਬੂਤ ਰਹੋਗੇ।